ਜੀ ਕਿੱਦਾਂ ਮਿੱਤਰੋ, ਕੀ ਹਾਲ ਚਾਲ ਨੇ? ਮੈਂ ਆਸ ਕਰਦਾ ਯਾਰ ਘੈਂਟ ਹੋਵੋਗੇ ਤੇ ਮਿੱਤਰੋ ਆਪਾਂ ਵੀ ਪੂਰੇ ਘੈਂਟ ਆ। ਤੇ ਅੱਜ ਆਪਾਂ ਚੱਲੇ ਆ ਟਰਾਲੀ ਖਿੱਚ ਮੇਲੇ 'ਚ, ਤੇ ਮੇਲਾ ਹੈਗਾ ਕਟਾਰੀ ਰਾੜਾ ਸਾਹਿਬ ਦੇ ਨੇੜੇ ਹੀ ਆ, ਜਮਾਂ ਨਾਲ ਲੱਗ ਗਈ ਹੈ ਨਾ। ਤੇ ਮੈਂ ਕਿਹਾ ਸੋਚਿਆ ਅੱਜ ਆਪਾਂ ਵੀ ਮੇਲੇ ਚੱਲਦੇ ਆ। ਤੇ ਟਰੈਕਟਰ ਆਪਣੇ ਚੱਲਿਆ ਉਹ ਸਾਹਮਣੇ ਮੂਹਰੇ ਹਨਾ। ਤੇ ਅੱਜ HALWARA FIAT ਗਰੁੱਪ ਵੀ ਕਹਿੰਦੇ ਅੱਜ ਕਟਾਰੀ ਮੇਲੇ ਤੇ ਚੱਲਿਆ ਵਾ ਟਰਾਲੀ ਖਿੱਚ 'ਚ। ਤੇ ਮਿੱਤਰੋ ਆਜੋ ਫਿਰ ਤੁਹਾਨੂੰ ਦਿਖਾਉਣੇ। ਆਰਸੀ ਬਾਈ ਅੱਜ ਕਹਿੰਦੇ ਵੇਟ ਰੱਖੀ ਜਾਂਦਾ।
ਉਹ ਨਾ ਦਿਖਾਉਣੇ ਨਹੀਂ, ਇਤਰਾਜ਼ ਲੱਗ ਜੂਗਾ।
ਹਾਂ ਦਿਖਾਉਣੇ ਨਹੀਂ
ਵੇਟ ਪਏ ਆ, ਵੇਟ ਅਲਾਊਡ ਨਹੀਂ ਹੈਗੇ।
ਨਹੀਂ ਇਹ ਚਲਾਉਣੀ ਇਹ ਤੇ ਰੱਖਣਾ ਪੈਣਾ ਟਰੈਕਟਰ, ਜਿੰਨਾ ਵੇਟ ਨਹੀਂ ਹੈਗਾ।
ਓਏ ਅਲਾਊਡ ਨਹੀਂ ਹੈਗੇ, ਐਵੇਂ ਇਤਰਾਜ਼ ਲੱਗ ਜੂ, ਇਤਰਾਜ਼ ਲਾ ਦੂ ਕੋਈ। ਤੇ ਚਲਾਉਣੀ ਆ ਟਰਾਲੀ ਪਾਉਣੀ ਆ।
ਠੀਕ ਆ ਠੀਕ ਆ ਜੀ, ਬਸ ਠੀਕ ਆ। ਅੱਜ ਕੰਮ ਕਿਹੜਾ ਕਰ ਦੇਣਾ ਮਤਲਬ ਕਿ ਖਾਲੀ ਕਿ ਖਾਲੀ ਕਿ ਜਮਾ ਭਰੀ ਹੋਈ ਟਰਾਲੀ ਸਿਰੇ ਤੱਕ
ਬਾਈ ਜਿਹੜੀ ਮਰਜ਼ੀ ਪਾ ਦੋ, ਭੁੱਪੀ ਨੇ ਬੰਬ ਕਰਿਆ। ਓ ਰੇਸ ਦਈ, ਓ ਰੇਸ ਦਈ, ਓਏ ਫੁੱਲ ਆਰਪੀਐਮ ਆਰਪੀਐਮ ਦਿਖਾ ਗਿਆ ਆ।
ਰੇਸ ਦੇਈ ਕਿਆ। ਉਹ ਮੈਂ ਤੇ ਕੁਝ ਹੋਰ ਹੋ ਗਿਆ
ਕਿੰਨੇ ਆ?
ਕਿਆ। ਇਧਰ ਥਾਰ ਵੀ ਤੂੰ ਆਈ ਮਾਰਦੀ ਆ। ਗਰੁੱਪ ਦੇ ਟਰੈਕਟਰ ਤੇ ਇਧਰ ਜੌਂਡੀਅਰ ਜਾਂਦਾ, ਉਧਰ ਸਾਹਮਣੇ ਆਰਸੀ ਬਾਈ ਥਾਰ ਤੇ ਆਪਦੀ, ਤੇ ਉਧਰ ਜੱਗੀ ਬਾਈ ਜਾਂਦਾ ਮੂਰੇ ਹੋ ਸੋਨਾਲੀਕਾ ਲਈ। ਅੱਜ ਕਹਿੰਦਾ ਸੋਨਾਲੀਕਾ ਵੀ ਕੁਛ ਕਰੂਗਾ। ਤੇ ਜੌਂਡੀਅਰ ਮਗਰ ਆਉਂਦਾ, ਉਹ ਦੀਦਾ ਨਹੀਂ ਜਾਲੀਆਂ ਲੱਗੀਆਂ ਕਰਕੇ। ਆਹ ਓਏ ਥਾਰ ਵੀ ਪੂਰੀ ਗੈੜੀ ਕੀਤੀ ਆ, ਪੰਪ ਉਹਦਾ ਵੀ ਐਵੇਂ ਸਿਰੇ ਲਾਇਆ ਭਾਈ ਆਵਾਂ। ਲਓ ਜੀ ਮਿੱਤਰੋ ਪਹੁੰਚ ਗਿਆ ਮੇਲੇ ਤੇ।
ਤਾਂ ਜੋ ਗੱਲ ਸੁਣੀ ਜਾਣੀ ਆ, ਬਾਅਦ ਦੇ ਵਿੱਚ ਨਹੀਂ ਗੱਲ ਬਣਨੀ।
ਇੱਧਰ ਮੁੰਡੇ ਕੋਕ ਕਾਕ ਪੀ ਜਾਂਦੇ ਆ। ਸਤਿ ਸ੍ਰੀ ਅਕਾਲ ਜੀ।
ਇਹ ਮੈਕ ਦੇ ਵੀਰੇ ਵਿਸ਼ੇਸ਼ ਤੌਰ ਤੇ ਬੁਲਾਇਆ ਜਾ ਰਿਹਾ ਸਾਡੇ ਪ੍ਰਬੰਧਕ ਵੀਰਾਂ ਵੱਲੋਂ ਵੀ।
ਲਓ ਜੀ ਮਿੱਤਰੋ ਪਹੁੰਚ ਗਿਆ ਮੇਲੇ ਤੇ। ਤੇ ਟਰੈਕ ਦੇਖੋ ਟਰੈਕਟਰਾਂ ਦਾ, ਕਹਿੰਦੇ ਪੂਰਾ ਮੇਲਾ ਲੱਗਿਆ ਪਿਆ, ਹਰ ਟਰੈਕਟਰ ਪਹੁੰਚੇ ਹੋਏ ਅੱਜ। ਇੱਧਰ ਟਰਾਫੀਆਂ। ਲਓ ਜੀ ਮਿੱਤਰੋ ਐਲਟੀ ਦੀ ਵਾਰੀ ਆ ਗਈ ਆ, ਤੇ ਵੇਟ ਵੂਟ ਕਰਕੇ ਸੈੱਟ ਤੇ ਹੁਣ ਉਹਨੂੰ ਲੈ ਕੇ ਚੱਲੇ ਆ। ਹੈਂ ਕੀ। ਲਓ ਜੀ ਮਿੱਤਰੋ ਚੱਲੀ ਗੈਂਗ ਸਾਰੀ ਬਾਲਟੀਆਂ ਬੁਲਟੀਆਂ ਲੈ ਕੇ। ਵਾਹਿਗੁਰੂ ਸਤਨਾਮ ਵਾਹਿਗੁਰੂ।
ਹੈਲੋ ਲਵਾਉਣੀਆਂ ਕਹਿੰਦੇ ਨੇ ਸਿਆਣੇ, ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ।
ਲਓ ਜੀ ਆ ਗਿਆ ਐਲਟੀ ਤੇ ਇਹਦੇ ਮਗਰ ਪਾਉਣ ਲੱਗਾ ਟਰਾਲੀ। ਲਓ ਜੀ ਮਿੱਤਰੋ ਚੱਲਿਆ ਜੱਗੀ ਬਾਈ ਲੈ ਕੇ ਟਰੈਕਟਰ ਟਰੈਕ 'ਚ।
ਤੂੰ ਆਧਾਰ ਕਰਨਾ ਇਹਨੇ ਸਾਈਡ ਤੇ ਅੱਜ ਸਲਾਂਸਰ ਸਾਈਡ ਤੇ ਨਾ
ਇਸ ਵੇਲੇ ਜੌਂਡੀਅਰ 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 ਆਹ ਤਰਵੰਜਾ ਦਸ ਦੀ ਗੱਲ ਹੋ ਗਈ ਹੈ। ਖੇਡ ਮੈਦਾਨ ਦੇ ਵਿੱਚ ਤਰਵੰਜਾ ਦਸ ਜੌਂਡੀਅਰ ਲਈ ਆਉਂਦਾ ਇੱਕ ਸੌ ਸੋਨਾਲੀਕਾ ਰੱਖਿਆ ਏ ਚਾਰ ਤੇ ਨਿਆਰਾ, ਆਖਰੀ ਜੌਂਡੀਅਰ ਨਾਲ ਲੈਂਦਾ ਅੱਜ ਵੀ ਨਜ਼ਾਰਾ। ਆਹ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਕਮਾਲ ਹੋਈ ਪਈ ਆ। ਹਲਵਾਰਾ ਫੀਅਟ ਕਲੱਬ ਦਾ ਇਸ ਵੇਲੇ ਅੱਜ ਤੇਰਾ ਦੇ ਬਾਬੇ ਨੂੰ ਲੱਗਾ ਹੋਏਗਾ ਵੀ ਸਪੋਰਟ ਕਲੱਬ ਦਾ ਤੇ ਸੋਲਾਂ ਦਾ ਸੋਹਣਾ ਹੁੰਦਾ ਆਉਂਦਾ ਕਹਿੰਦੇ ਹਲਵਾਰੇ ਵਾਲਾ ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਹੋਈ ਪਈ ਆ ਕਮਾਲ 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 ਕਮਾਲ। ਮੈਤੀ ਜੀ ਇੱਧਰ ਆ ਜੀ, ਸਰਪੰਚ ਸਾਹਿਬ ਖੜੇ ਨੇ। ਹੈਲੋ, ਰੋਕ ਲਈ ਖੇਡ ਕਿੱਥੇ? ਇੱਕ ਮਿੰਟ ਰੋਕ ਲਾ ਵੀਰੇ, ਰੋਕ ਲਓ ਜੀ।
ਲਓ ਜੀ ਮਤਲਬ ਪੰਜਾਹ ਪੰਜਾਹ ਮਗਰ ਟਰਾਲੀ ਪਾਈ ਜਾਂਦੇ ਆ ਤੇ ਉਧਰ ਚੈਂਪੀਅਨ ਕਹਿੰਦੇ ਮੂੰਹ ਕੁੱਟੀ ਜਾਂਦਾ ਤੇ ਮੰਨਿਆ ਨਹੀਂ।
ਕਹਿੰਦੇ ਬਿੰਦਰੀ ਨੰਬਰਦਾਰ ਜੁੜਿਆ ਹੋਇਆ ਮੇਰੇ ਵੀਰੋ, ਧੰਨਵਾਦ ਕਰਦੇ ਆ। ਪਿੱਛੇ ਕਰੋ ਜੀ ਪਿੱਛੇ।
ਕੈਮਰਾਮੈਨ ਗੋਪੀ ਦੇ ਨਾਲ ਰਵਿੰਦਰ।
ਹਲਵਾਰਾ ਫੀਅਟ ਕਲੱਬ
ਆਰਸੀ
ਉਧਰ ਕਹਿੰਦੇ ਹਲਵਾਰਾ ਫੀਟ ਕਲੱਬ ਵਾਲਿਆਂ ਦਾ ਜੱਗਾ ਜੀ ਇੱਥੇ ਆ ਜਾਓ ਥੋੜਾ ਜਿਹਾ, ਕਿਉਂਕਿ ਬਾਕਸਾਂ ਦੇ ਸਾਹਮਣੇ ਉੱਨੀ ਕੀ ਵਿਸਲ ਜਿਹੜੀ ਉਹ ਜ਼ਰੂਰ ਨਜ਼ਰ ਸੁਣਨ ਦੇ ਵਿੱਚ ਆ ਰਹੀ ਆ।
ਧੂੜੋ ਧੂੜ ਕਰਿਆ ਪਿਆ ਕੰਮ।
ਇਹ ਜੱਗੀ ਆ ਮੁੰਡਾ, ਕਹਿੰਦੇ ਜੱਗੀ ਆ ਮੁੰਡਾ ਮੇਰੇ ਵੀਰੋ।
ਭੂਤਾ ਕੱਢ।
ਪੰਜਾਹ ਪੰਜਾਹ ਡੀ ਆ ਗਿਆ ਕਹਿੰਦੇ ਹਲਵਾਰਾ ਫੀਟ ਕਲੱਬ ਵਾਲਿਆਂ ਦਾ। ਇਹ ਤੋਂ ਬਾਅਦ ਦਾ ਜਿਹੜਾ ਮੈਚ ਆ ਉਹ ਵੀ ਟਰੈਕਟਰ ਤਿਆਰੀ ਖਿੱਚੂ। ਇਹ ਤੋਂ ਬਾਅਦ ਵਾਲਾ ਜੀਤਾ ਖੱਟਰਾ ਮੇਰਾ ਖਿਆਲ ਆ। ਹਾਂ, ਸੰਤ ਬਾਬਾ ਸ੍ਰੀ ਫਤਿਹਗੜ੍ਹ ਸਾਹਿਬ ਪ੍ਰੀਤ ਸੱਠ ਉਣੰਜਾ ਤੇ ਖੱਬਲਬੱਟ ਸੋਨਾਲੀਕਾ। ਲਾਓ ਕਹਿੰਦੇ ਪੰਜਾਹ ਪੰਜਾਹ ਡੀ ਮੇਰੇ ਵੀਰੋ, ਆਹ ਵੇਖੋ ਜੌਂਡੀਅਰ ਦੀ ਗੱਲ ਹੋ ਗਈ ਆ। ਮੁੰਡਾ ਕਹਿੰਦੇ ਹਲਵਾਰੇ ਵਾਲਾ ਜੱਗਾ ਹਲਵਾਰਾ ਫੀਅਟ ਕਲੱਬ ਦਾ ਕਹਿੰਦੇ ਬਹੁਤ ਵੱਡਾ ਨਾਮ ਹੈ। ਭਾਵੇਂ ਟੈਂਕਰਾਂ ਦੀ ਗੱਲ, ਭਾਵੇਂ ਟਰਾਲੀਆਂ ਦੀ ਗੱਲ, ਅੱਜ ਕੱਲ੍ਹ ਕਹਿੰਦੇ ਆਹ ਪੰਜਾਬੀਆਂ ਦੀ ਮਹਿਬੂਬ ਖੇਡ ਆ, ਟਰਾਲੀ ਖਿੱਚ ਮੁਕਾਬਲਿਆਂ ਦੀ ਗੱਲ ਹੈ। ਉਹ ਟਰਾਲੀ ਖਿੱਚ ਮੁਕਾਬਲਿਆਂ ਦੀ ਗੱਲ ਹੈ। ਅੱਛਾ ਦਰਵੇਸ਼ ਨੇ ਗੱਭਰੂਆ, ਇਹ ਦੂਜਾ ਨੰਬਰ ਦੋ ਮਿੰਟ ਤੇ ਨਾਲ ਕਹਿੰਦੇ ਤੇਰਾਂ ਸੈਕਿੰਡ ਤੇ ਤੇ ਨੱਚਾ ਨੰਬਰ ਮੇਰੇ ਵੀਰੋ, ਇਹ ਛੱਤੀ ਆ ਮੇਰੇ ਵੀਰੋ। ਸਾਰਿਆਂ ਦਾ ਧੰਨਵਾਦ ਆ ਓਏ ਜਿਆਦੇ ਗੁਰੂ ਕਰੋ। ਆਹ ਸਾਰਿਆਂ ਦਾ ਧੰਨਵਾਦ ਆ ਬਾਈ, ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਆ ਬਾਬਾ ਨਾਨਕ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਪਰ ਸਾਹਮਣੇ ਮੈਦਾਨ ਦੇ ਵਿੱਚ ਹਲਵਾਰਾ ਫੀਅਟ ਕਲੱਬ ਦਾ ਆਓ ਸਾਹਮਣੇ ਪੰਜਾਹ ਪੰਜਾਹ ਡੀ ਪੰਜਾਹ ਪੰਜਾਹ ਡੀ ਹਲਵਾਰਾ ਫੀਅਟ ਕਲੱਬ। ਆਓ ਕਹਿੰਦੇ ਨੱਚ ਟੱਪਦਾ ਉਹ ਚੈਂਪੀਅਨ, ਓਏ ਬੁੱਕਦਾ ਹੀ ਜਾਂਦਾ ਓਏ। HALWARA FIAT ਵਾਲਾ ਦਾ ਉਹ ਚੈਂਪੀਅਨ ਬੁੱਕਦਾ ਹੀ ਜਾਂਦਾ ਓਏ ਜੱਗਿਆ। ਆਹ ਝੋਟਾ ਕਹਿੰਦੇ ਬੁੱਕਦਾ ਹੀ ਫਿਰਦਾ, ਆਹ ਝੋਟਾ ਬੁੱਕਦਾ ਹੀ ਫਿਰਦਾ। ਆ ਬੱਲੇ ਬੱਲੇ ਹੋਈ ਪਈ ਆ, ਸਵਾਦ ਵੱਖਰਾ। ਆ ਧਰਤੀ ਕਹਿੰਦੇ ਕਟਾਰੀ ਪਿੰਡ ਦੀ, ਮੇਲਾ ਚੱਲਦਾ ਜਾ ਗਿਆ ਚੜਦਾ, ਜਾ ਗਿਆ ਚੜਦਾ। ਇਹ ਧਰਤੀ ਕਟਾਰੀ ਪਿੰਡ ਦੀ, ਮੇਲਾ ਟਰਾਲੀ ਖਿੱਚ ਮੁਕਾਬਲਾ ਦਾ ਚੱਲਦਾ ਜਾ ਗਿਆ ਚੜਦਾ। ਜਿਹੜੇ ਜੌਂਡੀਅਰ ਦਾ ਖਾਣੇ ਉਹਨਾਂ ਦੇ ਖਾਤੇ ਉਹ ਚੰਗੇ ਦੰਦ ਹੱਸੀ ਜਾਂਦੇ ਆ, ਉਹ ਚੰਗੇ ਦੰਦ ਹੱਸੀ ਜਾਂਦੇ ਆ। ਗੱਲਾਂ ਵੱਖਰੀਆਂ ਨੇ, ਕਿਸੇ ਨੇ ਨਵਾਂ ਜੌਂਡੀਅਰ ਨਹੀਂ ਲਾ ਲਿਆ। ਵੱਡੀ ਮੁਬਾਰਕਬਾਦ ਹੈ ਸਾਡੇ ਵੀਰਾਂ ਨੂੰ। ਪਰ ਇੱਧਰਲੇ ਪਾਸੇ ਉਹ ਚੱਕੀ ਆਉਂਦਾ HALWARA FIAT. ਬੱਲੇ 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 ਬੱਲੇ। ਹੌਲੀ ਹੌਲੀ ਹੌਲੀ। ਇਹਦਾ ਸਮਾਂ ਜੀ ਦੋ ਮਿੰਟ ਸੱਤ ਸੈਕਿੰਡ ਚੁਰੰਜਾ ਮਿੰਟ। ਪ੍ਰੀਤ ਸੱਠ ਉਣੰਜਾ ਮੇਰੇ ਮਿੱਤਰੋ, ਪ੍ਰੀਤ ਸੱਠ ਉਣੰਜਾ ਸ੍ਰੀ ਫਤਿਹਗੜ੍ਹ ਸਾਹਿਬ। ਉਸ ਤੋਂ ਬਾਅਦ ਜੀਤਾ ਖਤੜਾ, ਉਹ ਵੀ ਸਾਡਾ ਵੀਰ ਗਰਾਊਂਡ ਦੇ ਵਿੱਚ ਆ ਜਾਵੇ ਜੀਤਾ ਖਤੜਾ।
ਉਧਰ ਦਿਲਪ੍ਰੀਤ ਭਟੇਰ, ਰਵੀ ਭਟੇਰ ਤੇ ਸਿੱਖਪ੍ਰੀਤ ਭਟੇਰ।
ਖੱਬਲ ਕਾ ਬੇਅੰਤ ਚੀਮਾ
ਲੋ ਜੀ, ਰੁਪਿੰਦਰ ਬਾਈ ਕਰਕੇ ਸਪੈਸ਼ਲ ਸਿਕਿਉਰਿਟੀ ਸੱਦੀ ਵੀ ਆ ਇੱਧਰ।
ਇਹ ਸਾਰੇ ਡਾਕਟਰ ਵੀਰੇ ਤਿਆਰ ਬਰ ਤਿਆਰ ਰਹਿਣਗੇ।
ਇੱਧਰ ਸੋਨਾਲੀਕਾ ਚੱਲਣ ਲੱਗਿਆ ਤੇ ਉੱਧਰ ਇੰਦਰ ਬਾਈ ਚਲਾਊਗਾ ਇਹਨੂੰ। ਤੇ ਟਰਾਲੀ ਟਰੂਲੀ ਪਾ ਲਈ ਇਹਦੇ ਮਗਰ।
ਹੈਲੋ ਪਾਣੀ ਦੀ
ਕਹਿੰਦਾ ਜਿਹੜਾ ਟਰੈਕਟਰ ਅੱਜ ਪਹਿਲਾ ਨੰਬਰ ਕਰਦਾ ਉਹਨੂੰ ਇਨਾਮ ਚ ਕਹਿੰਦੇ ਅੱਜ ਆਹ ਦੇਣਾ ਵਾ।
HALWARA FIAT Dhurkot ਪਿੰਡ ਆ ਉਸ ਮੁੰਡੇ ਦਾ, ਇੰਦੂ ਨਾਮ ਹੈ ਤੇ ਅੱਜ ਗਿੱਲ ਗਰੁੱਪ ਸੀਲੋ ਵਾਲਿਆਂ ਦੇ ਟਰੈਕਟਰ ਦਾ ਪਾਇਲਟ ਬਣਿਆ ਹੋਇਆ। ਬਹੁਤ ਬਹੁਤ ਧੰਨਵਾਦ ਆ। ਲਓ ਸਾਹਮਣੇ ਦੇਖੀਏ ਜੀ, ਇੱਧਰ ਵੀਰੇ ਇੱਧਰ ਸਾਈਡ ਤੇ ਹੋ ਜਾ।
ਪੈਪ ਲੈ ਗਈ।
ਆਵਾਜ਼ ਹੈ ਜਿਹੜੀ ਕਾਫੀ ਜ਼ਿਆਦਾ ਆਈ ਟਰੈਕਟਰ ਦੀ, ਪਰ ਅਗਲਾ ਜੱਸ ਨੋਵੋ ਆਓ ਜੀ, ਜੱਸ ਨੋਵੋ ਜੈ ਸਰਵੰਜਾ ਦਾ।
ਓਹੋ ਉਹੀ ਕੰਮ ਹੋ ਗਿਆ ਜੀ ਤੋਂ ਡਰ ਲੱਗਦਾ ਸੀਗਾ। ਮੈਂ ਹਵਾ ਵਿੱਚ ਧੂਏ ਦੇ ਬੱਦਲ ਬਣਾਵਾਂ।
ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਦੀ ਟਰਾਲੀ ਦੇ ਲੱਗ ਕੇ ਆਏ ਵਿਸ਼ੇਸ਼ ਤੌਰ ਤੇ ਸਾਡੇ ਵੀਰ ਪੁੱਜੇ ਹੋਏ।
ਧੰਨਵਾਦ ਕਰਦੇ ਆ, ਵੱਡਾ ਮਾਣ ਭੇਜਿਆ ਹੋਇਆ ਪਰ ਗਰਾਊਂਡ ਦੇ ਵਿੱਚ ਸ਼ੋਅ ਮੈਚ ਹੈ ਜੀ। ਇਸ ਤੋਂ ਬਾਅਦ ਤੁਸੀਂ ਵੀ ਲੈ ਆਓ, ਸ਼ੋਅ ਮੈਚ ਚੱਲ ਰਿਹਾ ਤੇ ਨਾਲ ਹੀ ਕਹਿੰਦੇ ਇੱਧਰ ਮਾਨਾ ਸਨਮਾਨਾਂ ਦੀ ਗੱਲ ਹੋਣੀ ਹੈ। ਜੱਗਾ ਜੀ, ਮਾਨਾ ਸਨਮਾਨਾਂ ਦੀ ਗੱਲ ਆ। ਆਹ ਦੇਖੋ ਟਰੈਕਟਰ ਜੱਗਿਆ।
ਪਹਿਲਾਂ ਆਹ ਪੈਪ ਕੈੜੀ ਕੀਤੀ, ਹੁਣ ਇੱਥੋਂ ਲਾਤੀ। ਇਹਦੇ ਤਾਂ ਚਾਂਸ ਬਹੁਤ ਘੱਟ ਹੁੰਦੇ ਆ ਪੈਪ ਲਾਉਣ ਦੇ।
ਸਰਪੰਚ ਸਾਹਿਬ ਹੋਣੀ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਨਾਲ ਵੀਰੇ ਮੈਟ ਬਣ ਗਈ ਜੀ, ਟਰੋਫੀਆਂ ਇੱਥੇ ਹੀ ਲੈ ਆਓ ਸਾਰੀਆਂ ਟਰੋਫੀਆਂ ਉਰੀ ਲੈ ਆਓ ਤੇ ਟਰਾਲੀ ਬਾਹਰ ਕਢਾ ਦਿਓ ਜੀ। ਆਪਾਂ ਉਹਨੇ ਇੱਕ ਦੋ। ਹਾਂਜੀ ਹਾਂਜੀ,
ਲੋ ਜੀ, ਸ਼ੋਅ ਮੈਚ ਕਰਨ ਲੱਗੇ ਆ ਤੇ ਮਿੱਤਰੋ ਆਪਣੇ ਜੌਂਡੀਅਰ ਦਾ ਨੰਬਰ ਪੈ ਗਿਆ।
ਇੱਕ ਮਿੰਟ ਬਈ, ਆਹ ਲਾਈਨ ਤੇ ਛੱਡਣਾ ਜੀ ਬਾਬੀ।
ਤਿੰਨਾਂ ਸਿਲੰਡਰਾਂ ਚੋਂ ਪਹਿਲੇ ਨੰਬਰ ਤੇ ਆ ਉਹ, ਤਿੰਨਾਂ ਚੋਂ ਮੰਨੀਏ, ਕਿਉਂਕਿ ਚਾਰਾਂ ਦਾ ਮੇਲ ਬਹੁਤ ਘੱਟ ਆ।
ਅੱਛਾ ਠੀਕ ਹੈ ਜੀ। ਇਹ ਜੀ ਜਿਹੜਾ ਦੂਜਾ ਨਾਮ ਕਲੱਬ ਵਾਲੇ ਵੀਰੇ ਆਪਣਾ ਪ੍ਰਾਈਜ਼ ਲੈ ਲੈਣਗੇ।
ਆ ਗਏ ਆ ਗਏ ਵੀਰੇ, ਆ ਗਏ ਆ ਗਏ ਵੀਰੇ, ਆ ਗਏ
ਛੇਵੀਂ ਪਾਸੇ ਹੀ ਇਹ ਨਾਟਗਰ ਵਾਲੇ ਵੀਰ ਆਏ ਨੇ, ਇਹ ਹਲਵਾਰੇ ਵਾਲੇ ਨੇ ਵੀਰੇ, ਇਹਨਾਂ ਦਾ ਦਸਵਾਂ ਬਣਦਾ ਜੀ, ਹਲਵਾਰੇ ਵਾਲਿਆਂ ਦਾ ਦਸਵਾਂ ਨੰਬਰ ਬਣਦਾ।
ਆ ਗਏ ਵੀਰੇ, ਆ ਗਏ।
ਵੀਰੇ ਮਾਜਰੀ ਵਾਲੇ ਵੀਰ ਹੈਗੇ ਨੇ ਇੱਥੇ? ਜੇ ਨਹੀਂ ਤਾਂ ਕੱਲ ਨੂੰ ਉਹਨਾਂ ਦੀ ਟਰੋਫੀ ਭੇਜਦੀ ਕਰ ਦਿਓ।
ਤਾਂ ਸੁੱਤਾ ਪਿਆ ਸੀ। ਕੋਈ ਨਾ ਕੋਈ ਨਾ ਬਾਈ।
ਨੌਨਸੈਂਸ।
ਸਮੂਹ ਨਗਰ ਵਾਸੀ ਪਿੰਡ ਕਟਾਰੀ ਆਈ ਹੋਈ ਸੰਗਤ ਦਾ, ਜਿਨ੍ਹਾਂ ਨੇ ਮੇਲੇ ਦੇ ਵਿੱਚ ਚਾਰ ਚੰਨ ਲਾਏ, ਸਾਊਂਡ ਵਾਲੇ ਵੀਰਾਂ ਦਾ।
ਵਧਾਈਆਂ ਜੀ, ਵਧਾਈਆਂ, ਵਧਾਈਆਂ ਜੀ, ਵਧਾਈਆਂ, ਵਧਾਈਆਂ। ਕਸਣ ਵਾਲਾ ਨਾ। ਓ ਵਾਓ, ਜੋ ਕਹਿੰਦੇ ਫਿਰਦੇ ਸਾਡੇ ਨਾ ਨਾ ਤਿੰਨਾਂ ਚ ਨਾ ਤੇਰਾਂ ਚ, ਤਿੰਨ ਸਿਲੰਡਰ, ਤਿੰਨ ਸਿਲੰਡਰ।
ਹਾਂ, ਰੱਖੋ ਜੀ ਟਰੋਫੀ, ਰੱਖੋ ਅੰਦਰ।
ਦੇਖੋ ਮਿੱਤਰੋ।
ਰੱਖ ਲੈ ਗੋਪੀ ਓਏ।
ਹਾਂਜੀ ਵੀਰੇ, ਗੱਡੀ 'ਚ। ਲੋ ਮਿੱਤਰੋ, ਆਹ ਪੰਜਾਹ ਪੰਜਾਹ ਨੇ ਅੱਜ ਕੀਤਾ ਨੰਬਰ ਕਟਾਰੀ। ਇਹ ਤਿੰਨਾਂ ਸਿਲੰਡਰਾਂ ਤੋਂ ਮਤਲਬ ਪਹਿਲੇ ਦੀ ਆ, ਤਿੰਨਾਂ ਤੋਂ ਕਿਸੇ ਤੋਂ ਟਾਈਮ ਟੁੱਟਿਆ, ਠੀਕ ਆ। ਤੇ ਬਾਕੀ ਕੁੱਲ ਮਿਲਾ ਕੇ ਵਧੀਆ ਚੱਲਿਆ। ਬਾਕੀ ਚਾਰ ਸਿਲੰਡਰ ਦਾ ਸੀਗਾ ਪਹਿਲਾ ਨੰਬਰ ਤੇ ਇਹਦਾ ਤਿੰਨਾਂ ਚੋਂ ਪਹਿਲਾ ਨੰਬਰ ਆ, ਤਿੰਨਾਂ ਸਿਲੰਡਰਾਂ ਚੋਂ। ਚੱਲੀਏ ਬਈ, ਚਲੋ ਚੱਲਦੇ ਆ ਫਿਰ ਹਨਾ ਘਰ ਨੂੰ। ਤੇ ਜਿਹਨੂੰ ਇਹਨੂੰ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ। ਤੇ ਚੈਨਲ ਕਰ ਲਓ ਸਬਸਕ੍ਰਾਈਬ ਮੁੰਡਿਓ। ਤੇ ਚੱਲਦੇ ਆ ਘਰ ਨੂੰ ਆਪਾਂ। ਹਾਂਜੀ,
ਵਧਾਈਆਂ ਜੀ।
ਸਵਾ ਵਧਾਈਆਂ ਜੀ।